ਜਿਵੇਂ ਪਸ਼ੂ ਇਹਦੇ ਉੱਪਰ ਬੈਠੂਗਾ ਤਾਂ ਮਾਲਿਸ਼ ਵੀ ਹੋਊਗੀ ਉਹਦੀ, ਪਸ਼ੂ ਜੁਗਾਲੀ ਵੀ ਸਹੀ ਕਰੂਗਾ।
ਅੱਛਾ,
किसी भी भाई को इसका बिजनेस स्टार्ट करना हो तो भी हमारे से संपर्क कर सकता है वो।
ਹੂੰ ਹੂੰ ਅੱਛਾ,
लाख से डेढ़ लाख रुपए लगा के वो महीने में पचास साठ हज़ार रुपये महीना बड़े आराम से कमा सकता है।
ਹਾਂ ਹਾਂ ਇਹ ਵੀਰ ਜੀ ਆਏ ਨੇ ਹਰਿਆਣੇ ਤੋਂ, ਸ਼ਕਤੀ ਮੈਟ, ਹਰਿਆਣਾ ਸ਼ਕਤੀ ਮੈਟ। ਵੀਰ ਜੀ, ਇਹਨਾਂ ਦੀ ਮਾੜੀ ਦੱਸੋ ਕਿ ਰੇਂਜ ਕੀ ਹੈ, ਕੀ ਕਾਸਟ ਹੈ, ਕਿੰਨੇ ਤਰ੍ਹਾਂ ਦੇ ਹੁੰਦੇ ਨੇ ਮੈਟ ਇਹ? ਲੋ ਜੀ ਦੋਸਤੋ, ਪੀਡੀਐਫ ਹੈ ਮੇਲਾ ਸਾਲ ਬਾਅਦ ਇੰਡੀਆ ਦਾ ਸਭ ਤੋਂ ਵੱਡਾ ਮੇਲਾ ਲੱਗਦਾ ਹੈ ਡੇਅਰੀ ਫਾਰਮਰ ਦਾ, P D F A, Punjab dairy farmers association, ਕਿ ਪੰਜਾਬ ਦੇ ਜਿੰਨੇ ਵੀ ਪਸ਼ੂ ਪਾਲਕ ਨੇ, ਆ ਡੇਅਰੀ ਵਾਲਾ ਕੰਮ ਕਰਦੇ ਨੇ, ਕਿੰਨਾ ਸੋਹਣਾ ਕੰਮ ਹੈ, ਮਤਲਬ ਉਹਨਾਂ ਦਾ ਇੱਕ ਸਮੂਹ ਹੈ ਔਰ ਇਹ ਸਾਰਾ ਪ੍ਰਾਈਵੇਟ ਬੰਦੇ ਆਰਗੇਨਾਈਜ਼ ਕਰਦੇ ਨੇ। ਸਲੂਟ ਹੈ ਭਾਈ ਉਹਨਾਂ ਬੰਦਿਆਂ ਨੂੰ ਜਿਹੜੇ ਇਹ ਕੰਮ ਕਰਦੇ ਨੇ। ਫੀਡਾਂ ਵਾਲੇ, ਦਵਾਈਆਂ ਵਾਲੇ, ਮਸ਼ੀਨਰੀ ਫਾਰਮ ਤੋਂ ਲੈ ਕੇ, ਐਗਰੀਕਲਚਰ ਤੋਂ ਲੈ ਕੇ ਆਪਣਾ ਡੇਅਰੀ ਫਾਰਮ ਤੱਕ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਇਸ ਮੇਲੇ ਦੇ ਵਿੱਚ ਵਿਖਾਵਾਂਗੇ। ਤੇ ਮੈਨੂੰ ਲੱਗਦਾ ਆਪਾਂ ਇੱਧਰੋਂ ਸ਼ੁਰੂ ਕਰ ਲੈਂਦੇ ਹਾਂ, ਹਨਾ। ਇੱਧਰ ਵੇਖੋ ਜੀ, ਸਭ ਤੋਂ ਪਹਿਲਾਂ ਪ੍ਰੀਤ ਟਰੈਕਟਰ, ਠੀਕ ਹੈ, ਨਾਭੇ ਦੀ ਸਾਡੀ ਕੰਪਨੀ, ਸਾਰੇ ਟਰੈਕਟਰ ਰੱਖੇ ਨੇ। ਇਹਨਾਂ ਦਾ ਵੀ ਛੋਟਾ ਟਰੈਕਟਰ ਆਉਂਦਾ, ਤੁਹਾਨੂੰ ਦਿਖਾ ਦੇਣਾ, ਆ ਜਾ। ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਟਰੈਕਟਰ ਪਏ ਨੇ ਵੀ ਇੱਥੇ, ਠੀਕ। ਹਰੇਕ ਕੰਪਨੀ ਬਣਾਉਂਦੀ ਆ ਭਾਈ ਇਹ ਟਰੈਕਟਰ ਬਾਗਬਾਨੀ ਵਾਸਤੇ। ਇਹ ਹੈਗਾ ਜੀ ਜਗਮੋਹਨ ਇੰਡਸਟਰੀਜ਼, ਦੁੱਧ ਚੋਣ ਵਾਲੀਆਂ ਮਸ਼ੀਨਾਂ ਨੇ ਇੱਥੇ। ਵੇਖੋ, ਡਰਮ ਲੱਗਾ ਨਾਲ ਮੋਟਰ, ਇੱਕ ਉਹ ਮਸ਼ੀਨ ਹੈ। ਬਾਕੀ ਸਾਰਾ ਸਮਾਨ ਮਿਲ ਜਾਂਦਾ ਡੇਅਰੀ ਨਾਲ ਰਿਲੇਟਡ, ਸੈਂਪਲ ਲੈਣ ਤੋਂ ਲੈ ਕੇ ਇਹ ਸਾਰਾ ਸਮਾਨ। ਕਟੜੂਆਂ ਵਾਸਤੇ ਉਹਨਾਂ ਨੂੰ ਦੁੱਧ ਪਿਆਈ ਦਾ, ਗਾਵਾਂ ਦੇ ਥੱਲੇ ਨਹੀਂ ਛੱਡਦੇ, ਅੱਜ ਕੱਲ੍ਹ ਰਿਵਾਜ ਖਤਮ ਹੋ ਗਿਆ ਉਹ। ਇਹ ਘੁੰਮਣ ਵਾਲੀ ਸਾਰੀ ਮਸ਼ੀਨ ਹੈ, ਪੈਮਾਨੇ ਸਾਰੇ। ਆਹ ਕਿੰਨੇ ਦਾ ਸਰ ਜੀ? ਢਾਈ ਸੌ ਰੁਪਏ ਦਾ, ਦਸ ਕਿਲੋ ਤੱਕ ਜੀ, ਹੈ ਨਾ ਇਹ? ਪੰਜਾਹ ਕਿਲੋ ਤੱਕ। ਗੇਜ ਐਦਾਂ ਲਾ ਕੇ ਆਪਾਂ ਕਰ ਸਕਦੇ ਹਾਂ ਇਹਦੀ, ਹੈ ਨਾ, ਪੰਜਾਹ ਕਿਲੋ ਤੱਕ। ਇਹ ਚਾਰੇ ਵਾਲੇ ਆ ਗਏ ਸਾਰੇ, ਵੇਖ ਲੈ ਇੱਧਰ ਟਰੈਕਟਰ ਦੇ ਮਗਰ ਲੱਗਣ ਵਾਲੇ, ਇਹ ਟਰੈਕਟਰ ਦੇ ਅੱਗੇ ਲੱਗਣ ਵਾਲਾ, ਟਰੈਕਟਰ ਦੇ ਅੱਗੇ ਲੱਗ ਜਾਂਦਾ ਚਾਰਾ ਕੱਟਣ ਵਾਲਾ ਸਾਰਾ ਸਮਾਨ ਹੈ। ਆਹ ਦੇਖ ਲੈ ਕਾਓ ਮੈਟਸ, ਹੁਣ ਆਪਾਂ ਕਾਓ ਮੈਟ ਤੇ ਚੱਲ ਰਹੇ ਹਾਂ। ਆਓ ਸਰ ਜੀ। ਇਹ ਵੀਰ ਜੀ ਆਏ ਨੇ ਹਰਿਆਣੇ ਤੋਂ, ਸ਼ਕਤੀ ਮੈਟ, ਹਰਿਆਣਾ ਸ਼ਕਤੀ ਮੈਟ। ਵੀਰ ਜੀ, ਇਹਨਾਂ ਦੀ ਮਾੜੀ ਦੱਸੋ ਕਿ ਰੇਂਜ ਕੀ ਹੈ, ਕੀ ਕਾਸਟ ਹੈ, ਕਿੰਨੇ ਤਰ੍ਹਾਂ ਦੇ ਹੁੰਦੇ ਨੇ ਮੈਟ ਇਹ?
ਸਤਿ ਸ੍ਰੀ ਅਕਾਲ ਜੀ, ਮੈਂ ਹਰਿਆਣਾ ਸ਼ਕਤੀ ਮੈਟ ਕੰਪਨੀ ਹਰਿਆਣਾ ਫਤਿਹਾਬਾਦ ਤੋਂ। ਸਾਡੀ ਕੰਪਨੀ ਪਿਛਲੇ ਪੰਦਰਾਂ ਸਾਲਾਂ ਤੋਂ ਕਾਓ ਮੈਟ ਨੂੰ ਬਣਾ ਰਹੀ ਹੈ।
ਹਾਂਜੀ।
ਤੁਹਾਨੂੰ ਮੈਂ ਇਹਨਾਂ ਦੀ ਕੰਪਨੀ ਬਾਰੇ ਦੱਸਦਾ।
ਹੂੰ ਹੂੰ
ਆਹ ਹਰਿਆਣਾ ਸ਼ਕਤੀ ਕੰਪਨੀ ਦਾ ਗੱਦਾ ਹੈ ਜੀ।
ਅੱਛਾ ਜੀ।
ਇਹਦੀ ਪੱਚੀ ਸੌ ਰੁਪਏ ਕੀਮਤ ਹੈ, ਦੋ ਸਾਲ ਦੀ ਗਾਰੰਟੀ ਹੈ।
ਕਿੰਨੇ ਬਾਏ ਕਿੰਨੇ ਦਾ ਹੁੰਦਾ ਜੀ ਇਹ?
ਇਹਦਾ ਸਾਈਜ਼ ਹੁੰਦਾ ਹੈ ਅੱਠ ਬਾਈ ਪੰਜ ਦਾ।
ਅੱਠ ਬਾਏ ਪੰਜ ਦਾ, ਠੀਕ ਹੈ।
ਹਾਂਜੀ ਹਾਂਜੀ, ਦੋ ਸਾਲ ਦੀ ਇਹਦੀ ਗਾਰੰਟੀ ਹੁੰਦੀ ਹੈ ਪਸ਼ੂ ਦੇ ਖੁਰ ਤੋਂ ਆਰ ਪਾਰ ਕੱਟਣ ਦੀ।
ਅੱਛਾ ਜੀ।
ਹਾਂ, ਸੱਤ ਤੋਂ ਦਸ ਸਾਲ ਦੀ ਇਹਦੀ ਲਾਈਫ ਹੁੰਦੀ ਹੈ।
ਸੱਤ ਤੋਂ ਦਸ ਸਾਲ, ਪੱਚੀ ਸੌ ਰੁਪਏ ਦਾ ਜੀ ਇਹ, ਠੀਕ ਹੈ।
ਦਸ ਸਾਲ ਦੀ ਜੀ। ਹਾਂਜੀ ਹਾਂਜੀ, इससे ऊपर हमारा मैट आएगा ये हरियाणा शक्ति प्रीमियम के नाम से, ਤਿੰਨ ਹਜ਼ਾਰ ਰੁਪਏ ਦਾ ਰੇਟ ਹੈ, ਤਿੰਨ ਸਾਲ ਦੀ ਇਹਦੀ ਗਾਰੰਟੀ ਹੁੰਦੀ ਹੈ।
ਹੂੰ ਹੂੰ ਅੱਛਾ ਜੀ।
काउ मैट को लगाने के बहुत सारे फायदे होते हैं।
ਠੀਕ ਆ। ਹਾਂਜੀ ਹਾਂਜੀ।
जैसे आजकल हमारे मकान वगैरह पक्के हो गए, जिससे पशुओं को बहुत सारी दिक्कतों का सामना करना पड़ता है।
ਹੂੰ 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 ਚਾਹੇ ਪੰਜਾਬੀ 'ਚ ਦੱਸ ਦਿਓ ਭਾਵੇਂ।
ਆਹ ਜਿਹੜਾ ਥਨੇਲਾ ਰੋਗ ਹੁੰਦਾ ਹੈ, ਇਸ ਤੋਂ ਵੀ ਬਚਾਅ ਹੁੰਦਾ ਹੈ।
ਹਾਂਜੀ,
ਕੋਈ ਖੁਰਾਂ 'ਚ ਸੱਟ ਵੱਜ ਜੇ, ਉਸ ਤੋਂ ਵੀ ਆਪਣੇ ਬਚਾਅ ਹੁੰਦਾ ਹੈ ਜੀ।
ਹਾਂ, ਠੀਕ ਹੈ। ਹਾਂ ਹਾਂ ਹਾਂ।
ਪਸ਼ੂ ਨੂੰ ਸਾਫ਼ ਸੁਥਰਾ ਰੱਖਣ 'ਚ ਸਹਾਇਕ ਨੇ ਆਹ।
ਸਹਾਇਕ ਨੇ, ਬਿਲਕੁਲ।
ਹਾਂ ਹਾਂ ਜਿਹੜਾ ਪਸ਼ੂ ਗਰਭਾਵਸਥਾ 'ਚ ਜਿਵੇਂ ਪ੍ਰੈਗਨੈਂਟ ਹੁੰਦਾ ਹੈ, ਉਸ 'ਚ ਵੀ ਲਾਭਦਾਇਕ ਹੈ ਜੀ।
ਹਾਂਜੀ, ਹਾਂ, ਲਾਭਦਾਇਕ ਹੈ।
ਹਾਂ, ਪੰਦਰਾਂ ਤੋਂ ਵੀਹ ਪਰਸੈਂਟ ਮਿਲਕ ਪ੍ਰੋਡਕਸ਼ਨ ਦੀ ਵ੍ਰਿਧੀ ਹੋ ਜਾਂਦੀ ਹੈ ਇਸ ਨਾਲ।
ਅੱਛਾ, ਸਫਾਈ ਬੜੀ ਰਹਿੰਦੀ ਹੈ ਜੀ ਥੱਲੇ, ਹਨਾ?
ਹਾਂ, ਸਫਾਈ ਬਹੁਤ ਰਹਿੰਦੀ ਹੈ ਜੀ।
ਹਾਂ ਹਾਂ ਹਾਂ
ਉਸ ਤੋਂ ਬਾਅਦ ਕੀ ਹੈ, ਜਿਵੇਂ ਪੱਕੇ ਫਰਸ਼ ਤੇ ਪਸ਼ੂ ਬਹਿ ਕੇ ਆਪਣਾ ਹਰਾ ਚਾਰਾ ਖਾਂਦਾ, ਜੁਗਾਲੀ ਸਹੀ ਢੰਗ ਨਾਲ ਨਹੀਂ ਕਰਦਾ।
ਹੂੰ ਹੂੰ ਹਾਂਜੀ, ਹਾਂ, ਬਿਲਕੁਲ।
ਇਸ ਮੈਟ ਤੇ ਗਰੀਪਿੰਗ ਹੁੰਦੀ ਹੈ।
ਹਾਂਜੀ।
ਆਹ ਜਿਵੇਂ ਪਸ਼ੂ ਇਹਦੇ ਉੱਪਰ ਬੈਠੂਗਾ ਤਾਂ ਮਾਲਿਸ਼ ਵੀ ਹੋਊਗੀ ਉਹਦੀ, ਪਸ਼ੂ ਜੁਗਾਲੀ ਵੀ ਸਹੀ ਕਰੂਗਾ।
ਅੱਛਾ, ਆ ਜਿਹੜੀਆਂ ਥੱਲੇ ਉਹ ਪੈਟਰਨ ਬਣਿਆ ਹੋਇਆ ਹੈ, ਇਹ ਯਾਨੀ ਕਿ ਕਿਸੇ ਖਾਸ ਉਹਦੇ ਨਾਲ ਬਣਿਆ?
ਹਾਂ ਹਾਂ ਹਾਂਜੀ, ਮਾਲਿਸ਼ ਵਾਸਤੇ ਹੈ ਜੀ ਆਹ।
ਅੱਛਾ ਜੀ।
ਤੇ ਪਸ਼ੂ ਇਹਦੇ ਉੱਪਰ ਬੈਠੂਗਾ ਤਾਂ ਇੱਕ ਤੋਂ ਡੇਢ ਮਹੀਨੇ 'ਚ ਆਹ ਮੈਟ ਦੀ ਜਿਹੜੀ ਕੀਮਤ ਹੈ, ਉਹਦੀ ਮਿਲਕ ਪ੍ਰੋਡਕਸ਼ਨ ਵਧਣ ਵਧਣ ਨਾਲ ਉਹ ਪੈਸੇ ਪੂਰੇ ਹੋ ਜਾਣਗੇ।
ਹੂੰ ਹੂੰ ਵਧਣ ਨਾਲ ਪੈਸੇ ਪੂਰੇ ਹੋ ਜਾਣਗੇ।
ਹਾਂਜੀ ਹਾਂਜੀ ਪੂਰੇ ਭਾਰਤ ਵਿੱਚ ਆਪਣੀ ਇਹਦੀ ਡਿਲੀਵਰੀ ਦੀ ਫੈਸਿਲਿਟੀ ਵੀ ਉਪਲਬਧ ਹੈਗੀ ਹੈ।
ਅੱਛਾ ਜੀ।
ਆਪਣਾ ਕਸਟਮਰ ਕੇਅਰ ਨੰਬਰ ਹੈ ਨੱਬੇ ਪੰਜ ਸੌ ਤਿੰਨ ਅਠਵੰਜਾ ਜ਼ੀਰੋ ਗਿਆਰਾਂ।
ਹੂੰ ਹੂੰ ਓਕੇ।
ਸੀਓਡੀ की फैसिलिटी भी अवेलेबल है। किसी भी भाई को सीओडी पे गद्दा लेना हो तो भी हमारे से संपर्क कर सकता है वो।
ਅੱਛਾ ਜੀ। ਹੂੰ Cash on delivery, ਕਿ ਗੱਦਾ ਤੁਹਾਡੇ ਘਰ ਗੱਦਾ ਘਰ ਪਹੁੰਚੇਗਾ ਤੇ ਉਦੋਂ ਤੁਸੀਂ ਪੈਸੇ ਦੇ ਦੇਣੇ ਨੇ।
कैश ऑन डिलीवरी भी मिल जाएगा। हाँ, कस्टमर को ओनली जो कोरियर का पैसा है पाँच सौ रुपये, वो एडवांस डालना है, बाकी का पैसा उसके घर पे पहुंचने के बाद दिया जाएगा।
ਹੂੰ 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 ਅੱਛਾ, ਤੇ ਆ ਥੱਲੇ ਲਿਖਿਆ ਐਮ ਆਰ ਐਫ, ਇਹ ਉਹੀ ਹੈ ਕਿ ਵੈਸੇ ਇਹ?
नहीं, टोटल टोटल हमारे पास पंद्रह से सोलह प्रकार के काउ मैट होते हैं।
ਅੱਛਾ ਜੀ।
किसी भी भाई को इसका बिजनेस स्टार्ट करना हो तो भी हमारे से संपर्क कर सकता है वो।
ਹੂੰ ਹੂੰ ਅੱਛਾ।
लाख से डेढ़ लाख रुपए लगा के वो महीने में पचास साठ हज़ार रुपये महीना बड़े आराम से कमा सकता है।
ਹਾਂ ਹਾਂ। ਅੱਛਾ, ਵੀ ਗੱਦੇ ਤੁਹਾਡੇ ਤੋਂ ਤਿਆਰ ਕਰਾ ਲੇਗਾ ਤੇ ਆਪਣੀ ਉਹ ਸਟੈਂਪਿੰਗ ਲਵਾ ਸਕਦਾ।
हाँ जी, हाँ जी। काउ मैट को हाँ जी, काउ मैट को बेचने की ट्रेनिंग भी हमारे पास दी जाती है।
ਅੱਛਾ।
किसी भी भाई को इसका व्यवसाय स्टार्ट करना हो, इसकी कोई भी क्लास लगानी हो, उसकी सारी जानकारी दी जाती है।
ਹੂੰ ਹੂੰ ਅੱਛਾ ਜੀ।
हाँ जी।
ਠੀਕ ਹੈ, ਠੀਕ ਹੈ। ਇਹਦੇ ਉੱਪਰੋਂ ਫਿਰ ਜਿਹੜਾ ਉੱਤੇ ਜਿਹੜਾ ਗੋਹਾ ਵਗੈਰਾ ਆ ਜਾਂਦਾ, ਉਸ ਨੂੰ ਆਸਾਨੀ ਨਾਲ ਸਾਫ਼ ਹੋ ਜਾਂਦਾ।
एक ये हाँ जी, हाँ जी। ये क्या होता है जी, चौमासे में मक्खी मच्छर बहुत ज़्यादा हो जाते हैं।
ਹੂੰ ਹੂੰ ਹਾਂਜੀ।
उसका कारण होता है गंदगी।
ਅੱਛਾ ਜੀ। ਹਾਂ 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 ਹਾਂ
जैसे पशु कच्चे में बैठेगा, वो पेशाब भी करेगा, गोबर भी करेगा, चमासे में वो सूखता नहीं है, जिससे मक्खी मच्छर बहुत सारे हो जाते हैं जी।
ਬਿਲਕੁਲ, ਸੁੱਕਦਾ ਨਹੀਂ। ਹੂੰ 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 ਹੂੰ
ये गद्दा लगाओगे, साफ सफाई में भी आपको आसानी मिलेगी।
ਆਸਾਨੀ ਹੋ ਜਾਏਗੀ।
हाँ, कोई भी पेशाब वगैरह होएगा दूसरी साइड निकल जाएगा वो। इससे आपका डॉक्टरी इलाज में जो पैसा खर्च होता है वो भी बचेगा।
ਠੀਕ ਹੈ। ਹੂੰ ਹੂੰ ਉਹ ਵੀ ਬਚੇਗਾ।
हाँ, ठीक है, धन्यवाद जी, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਸਰ ਜੀ, thank you, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।